ਜਿੱਥੇ ਬਾਹਰ ਜੋ ਰਹੇ ਬਾਹਰ ਜੋ ਬੈਠ। ਇੱਕ ਮਿੰਟ, ਇੱਕ ਮਿੰਟ ਆਰਾਮ ਨਾਲ।
ਆਰਾਮ ਨਾਲ ਕਰ ਲਓ, ਆਰਾਮ ਨਾਲ।
ਹਾਂਜੀ, ਪੰਡੀ ਫੜ ਕਿਉਂ।
ਤਾਂ ਦੱਸ ਦਿਓ ਕਿਹਨੂੰ ਅਰੈਸਟ ਕੀਤਾ ਗਿਆ ਹੈ ਤੇ ਕਿਹਨੂੰ ਪੇਸ਼?
ਇਹ ਸਾਡੇ ਵੱਲੋਂ ਅ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਮੁਕੱਦਮਾ ਨੰਬਰ ਇੱਕ ਸੌ ਛੇ ਬਟਾ ਪੱਚੀ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਮੁਕੱਦਮੇ ਦੀ ਤਫਤੀਸ਼ ਦਾ ਸੰਬੰਧ ਸੀਗਾ ਕੰਚਨ ਕੁਮਾਰੀ ਉਰਫ ਕਮਲ ਭਾਬੀ, ਜੋ YouTube influencer ਸੀਗੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪਤਾਲ ਭੁੱਚੋ ਦੀ ਪਾਰਕਿੰਗ ਦੇ ਵਿੱਚੋਂ ਮਿਲੀ ਸੀਗੀ, ਜਿਸ ਤੋਂ ਬਾਅਦ ਅਸੀਂ ਜਿਹੜਾ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ। ਤੇ ਇਹ ਮੁਕੱਦਮਾ ਦਰਜ ਰਜਿਸਟਰ ਹੋਣ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਪੰਜ ਅਕਿਊਜ਼ਡ ਪਾਏ ਗਏ ਸੀਗੇ, ਜਿਹੜੇ ਅ, ਇੱਕ ਜਸਪ੍ਰੀਤ ਸਿੰਘ ਸੀਗਾ, ਇੱਕ ਨਿਮਰਤਜੀਤ ਸੀਗਾ ਸੀ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਤੇ ਜਿਨ੍ਹਾਂ ਦਾ ਚਲਾਨ ਅਸੀਂ ਮਾਣਯੋਗ ਕੋ- ਅ, ਅਦਾਲਤ ਵਿੱਚ ਪੇਸ਼ ਕਰਤਾ। ਤੇ ਥਰਡ ਸੀਗਾ ਅੰਮ੍ਰਿਤਪਾਲ ਮਹਿਰੋਂ, ਜੋ ਵਾਰਦਾਤ ਕਰਕੇ ਵਿਦੇਸ਼ ਫਰਾਰ ਹੋ ਗਿਆ ਸੀਗਾ। ਫੋਰਥ ਵਨ ਸੀਗਾ ਰਣਜੀਤ ਸਿੰਘ ਪੁੱਤਰ ਸੁਰਮੁਖ ਸਿੰਘ, ਵਾਸੀ ਪਿੰਡ ਸੋਹਲ, ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ। ਇਹਨੂੰ ਕੱਲ ਸਾਡੇ ਵੱਲੋਂ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਸਾਡੀ ਥਾਣਾ ਕੈਂਟ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਨੂੰ ਅੱਜ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਇਹਦਾ ਪੰਜ ਡੇਜ਼ ਦਾ ਰਿਮਾਂਡ ਦੀ ਅਸੀਂ ਮਾਣਯੋਗ ਅਦਾਲਤ ਤੋਂ ਮੰਗ ਕੀਤੀ ਸੀ ਤੇ ਮਾਣਯੋਗ ਅਦਾਲਤ ਨੇ ਸਾਡੀਆਂ ਜਿਹੜੀਆਂ ਦਲੀਲਾਂ ਸੁਣਨ ਤੋਂ ਬਾਅਦ ਇਹਦਾ ਤਿੰਨ ਡੇਜ਼ ਦਾ ਰਿਮਾਂਡ ਸਾਨੂੰ ਦੇ ਦਿੱਤਾ, ਪੁਲਿਸ ਰਿਮਾਂਡ ਜੀ।
ਕਿੱਥੋਂ ਰਣਜੀਤ ਸਿੰਘ ਤਾਂ ਅੰਮ੍ਰਿਤਸਰ ਦੇ ਅਰੈਸਟ ਹੋਇਆ ਥੋੜੇ ਬਹੁਤ?
ਕਿੱਥੋਂ ਗ੍ਰਿਫਤਾਰ ਕੀਤਾ?
ਨਹੀਂ ਨਹੀਂ ਜੀ, ਇਹ ਸਾਡੀ ਟੀਮ ਵੱਲੋਂ ਅਰੈਸਟ ਕੀਤਾ ਗਿਆ ਹੈ। ਇਹਦੇ ਰਿਹਾਇਸ਼ੀ ਟਿਕਾਣਿਆਂ ਤੋਂ ਇਹਨੂੰ ਅਰੈਸਟ ਕੀਤਾ ਹੋਇਆ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਹੁਣ ਤਿੰਨ ਦਿਨਾਂ ਦਾ ਰਿਮਾਂਡ ਮੰਗਿਆ, ਇਸ ਤੋਂ ਤਿੰਨ ਦਿਨ ਦਾ ਰਿਮਾਂਡ ਮਿਲ ਗਿਆ ਤੁਹਾਨੂੰ, ਕੀ ਤੁਸੀਂ ਇਸ ਤੋਂ ਹੁਣ ਇਸ ਦੂਸਰਾ ਪੁੱਛ ਪੜਤਾਲ ਹੋਊਗੀ ਜਾਂ ਅ, ਅ, ਅੰਮ੍ਰਿਤਪਾਲ ਮਹਿਰੋਂ ਹੈਗਾ, ਉਹਦੇ ਨਾਲ ਇਹ ਹਾਲੋ ਗੱਲਬਾਤ ਹੁੰਦੀ ਹੈ ਜਾਂ ਉਹਨੂੰ ਉਹਨੂੰ ਹੀ ਲੈ ਜਾਵੇ ਜਲਦੀ?
ਸਰ, ਕਿਹੜੀ ਜਗ੍ਹਾ ਤੋਂ?
ਦੇਖੋ ਜੀ, ਹਜੇ ਸਾਡੇ ਕੋਲੇ ਕੱਲ ਇਹਨੂੰ ਅਰੈਸਟ ਕੀਤਾ ਹੋਇਆ, ਇਸੇ ਕਰਕੇ ਅਸੀਂ ਇਹਦਾ ਰਿਮਾਂਡ ਮੰਗਿਆ ਹੋਇਆ। ਜੋ ਵੀ ਅ, ਮਤਲਬ ਕਿ ਜਿਹੜੀ ਵੀ ਸਾਨੂੰ ਐਵੀਡੈਂਸ ਚਾਹੀਦੀ ਆ, ਉਹ ਅਸੀਂ ਕਲੈਕਟ ਕਰ ਸਕਦੇ।
ਪੀਓ
ਕਿਹੜੀ ਕਿਹੜੇ ਸਰ,
ਕੀ ਕਹਿ
ਪੀਓ ਦਾ ਨੋਟਿਸ ਵੀ ਕੋਈ ਜਾਰੀ ਕੀਤਾ ਗਿਆ ਸੀਗਾ?
ਕਿਹੜੀ ਕਿਹੜੀ ਜਗ੍ਹਾ ਤੋਂ ਅਰੈਸਟ ਕੀਤਾ?
ਆ ਇਹ ਅੱਜ ਇਹਨਾਂ ਦੀ ਤਰੀਕ ਵੀ ਸੀਗੀ ਮਾਣਯੋਗ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਤੇ ਰਣਜੀਤ ਸਿੰਘ ਦੀ। ਅਸੀਂ ਇਹਨਾਂ ਦੇ ਅਗੇਂਸਟ ਜਿਹੜੀ ਪੀਓ ਪ੍ਰੋਸੀਡਿੰਗ ਇਨੀਸ਼ੀਏਟ ਕੀਤੀ ਸੀਗੀ ਤੇ ਉਹ ਮਾਣਯੋਗ ਅਦਾਲਤ ਤੋਂ ਆਰਡਰ ਜਿਹੜਾ ਹੈਗਾ ਅਸੀਂ ਪੁੱਛਦੇ ਅ, ਕਰਦੇ ਹਾਂ, ਮਾਣਯੋਗ ਅਦਾਲਤ ਨੂੰ ਬੇਨਤੀ ਕਰਦੇ ਹਾਂ, ਜਦੋਂ ਸਾਨੂੰ ਆਰਡਰ ਮਿਲ ਗਿਆ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਲੋਕੇਸ਼ਨ ਕਿਹੜੀ ਹੈ, ਕਿੱਥੋਂ ਅਰੈਸਟ ਕੀਤਾ ਇਹਨੂੰ?
ਇਹਨੂੰ ਜੀ ਇਹਦੇ ਪਿੰਡ ਤੋਂ ਕੀਤਾ ਹੋਇਆ।
ਅੱਛਾ ਸਰ ਸਰ ਜਿਸ ਤਰ੍ਹਾਂ ਅ, ਤੁਸੀਂ ਉਹਨੂੰ ਫੜ ਲਿਆ ਹੈ ਰਣਜੀਤ ਸਿੰਘ ਨੂੰ, ਕੀ ਇਹਦਾ ਤੁਸੀਂ ਮੋਬਾਈਲ ਫੋਨ ਵੀ ਬਰਾਮਦ ਕੀਤਾ? ਤੁਸੀਂ ਅ, ਪਤਾ ਲੱਗਿਆ ਵੀ ਅੰਮ੍ਰਿ- ਅੰਮ੍ਰਿਤਪਾਲ ਮਹਿਰੋਂ ਦੀ ਗੱਲਬਾਤ ਹੁੰਦੀ ਹੈ ਹੁਣ?
ਇਸ ਲਈ ਅਸੀਂ ਤਿੰਨ ਡੇਜ਼ ਦਾ ਰਿਮਾਂਡ ਲਿਆ ਜੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ਾਂ ਬਾਰੇ ਪੁੱਛ ਪੜਤਾਲ ਕੀਤੀ ਜਾਊਗੀ ਵੀ ਅੰਮ੍ਰਿਤਪਾਲ ਮਹਿਰੋਂ ਨਾਲ ਇਹਦਾ ਲਿੰਕ ਐਸਟੈਬਲਿਸ਼ ਕਿੱਦਾਂ ਹੋਇਆ ਸੀਗਾ।
ਵਕੂਆ ਵਾਰਦਾਤ ਵਾਲੇ ਦਿਨ ਕਿੱਦਾਂ ਹੋਇਆ ਔਰ ਕਿਸ ਵਹੀਕਲ ਤੇ ਇਹ ਇੱਥੇ ਅਪਰੋਚ ਕੀਤਾ, ਉਹ ਆ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਡਿਊਰਿੰਗ ਰਿਮਾਂਡ ਪੀਰੀਅਡ ਦੇ ਵਿੱਚ ਇਹਦੇ ਤੋਂ ਪੁੱਛੀਆਂ ਜਾਣਗੀਆਂ।
ਸਰ, ਕੀ ਰੋਲ ਕੀ ਸੀ ਇਹਦਾ ਜੀ?
ਅੰਮ੍ਰਿਤਪਾਲ ਨੂੰ ਕਿੱਥੇ ਛੱਡ ਗਿਆ, ਕਿੱਥੇ ਕੀ ਰੋਲ ਹੈ?
ਇਹਦਾ ਮੇਨ ਰੋਲ ਕੀ ਹੈ?
ਇਹ ਇੱਕ ਮਰਡਰ ਦੀ ਜਿਹੜੀ ਕਨਸਪੀਰੇਸੀ ਸੀਗੀ ਇਹ ਘਟਨਾ, ਉਹਦੀ ਇੱਕ ਕਨਸਪੀਰੇਸੀ ਦਾ ਪਾਰਟ ਹੈ।
ਠੀਕ ਹੈ।
ਨਾਮ।